ਗਊ ਵੰਸ਼ ਦੀ ਸੇਵਾ ਸੰਭਾਲ ਨੂੰ ਸਮਰਪਿਤ ਸੰਸਥਾ ਸ੍ਰੀ ਕ੍ਰਿਸ਼ਨ ਬੇਸਹਾਰਾ ਗਊਸ਼ਾਲਾ, ਭਿੱਖੀ ਰੋਡ, Budhlada ਦੇ ਸੇਵਾਦਾਰਾਂ ਨੇ ਦੱਸਿਆ ਕਿ ਇਸ ਗਊਸ਼ਾਲਾ ਵਿੱਚ 800 ਤੋਂ 900 ਦੇ ਕਰੀਬ ਗਊ ਵੰਸ਼ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਗਊਸ਼ਾਲਾ ਸ਼ਹਿਰ ਅਤੇ ਪਿੰਡਾਂ ਦੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਚਲਾਈ ਜਾਂਦੀ ਹੈ। ਅਹੁਦੇਦਾਰਾਂ ਨੇ ਸ਼ਹਿਰ ਅਤੇ ਪਿੰਡਾਂ ਨੂੰ ਇਸ ਸਾਲ ਵੀ ਤੂੜੀ ਅਤੇ ਕਣਕ ਦੀ ਸੇਵਾ ਲਈ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕੋਈ ਵੀ ਦਾਨੀ ਸੱਜਣ ਇਸ ਗਊਸ਼ਾਲਾ 'ਚ ਕਣਕ, ਤੂੜੀ ਅਤੇ ਜਾਂ ਕਿਸੇ ਹੋਰ ਰੂਪ ਵਿੱਚ ਕੋਈ ਮਦਦ ਕਰਨਾ ਚਾਹੁੰਦਾ ਹੈ, ਤਾਂ ਸੰਸਥਾ ਦਾ ਸਕੈਨਰ ਜਾਂ ਗੂਗਲ ਪੇ ਨੰਬਰ ਤੇ ਦਾਨ ਕਰ ਸਕਦਾ ਹੈ। ਸਕੈਨਰ ਅਤੇ ਗੂਗਲ ਪੇ ਨੰਬਰ ਨੀਚੇ ਸਕਰੀਨ ਤੇ ਚੱਲ ਰਹੇ ਹਨ। ਕਿਰਪਾ ਕਰਕੇ ਦਾਨੀ ਸੱਜਣ ਦਿਲ ਖੋਲ੍ਹ ਕੇ ਦਾਨ ਕਰਨ, ਤਾਂ ਜੋ ਗਊ ਵੰਸ਼ ਦੀ ਸੇਵਾ ਨਿਰਵਿਘਨ ਚੱਲਦੀ ਰਹੇ।
ਜੈ ਗਊ ਮਾਤਾ, ਜੈ ਗੋਪਾਲ। ਸਾਰੇ ਹੀ ਗਊ ਭਗਤਾਂ ਨੂੰ ਜਿਵੇਂ ਕਿ ਪਤਾ ਹੈ ਵੀ ਹਾੜ੍ਹੀ ਦਾ ਸੀਜ਼ਨ ਹੈ, ਹਾੜ੍ਹੀ ਦੇ ਸੀਜ਼ਨ ਦੇ ਉੱਤੇ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ, ਜੋ ਕਿ ਭਿੱਖੀ ਰੋਡ Budhlada ਵਿਖੇ ਸਥਿਤ ਹੈ, ਜੋ ਕਿ ਆਪ ਦੇ ਸਹਿਯੋਗ ਨਾਲ 2004 ਤੋਂ ਲਗਾਤਾਰ ਗਊ ਵੰਸ਼ ਦੀ ਦੇਖ ਰੇਖ ਕਰਦਾ ਆ ਰਿਹਾ ਹੈ। ਇਸ ਸਮੇਂ ਗਊਸ਼ਾਲਾ ਦੇ ਵਿੱਚ ਲਗਭਗ 800-900 ਦੇ ਕਰੀਬ ਗਊ ਵੰਸ਼ ਦੀ ਅਸੀਂ ਦੇਖ ਰੇਖ ਜਿਹੜੀ ਹੈਗੀ ਇੱਥੇ ਕੀਤੀ ਜਾ ਰਹੀ ਹੈ। ਤੇ ਤੁਹਾਡੇ ਸਭ ਨੂੰ ਅਸੀਂ ਬੇਨਤੀ ਹੈ, ਤੁਹਾਡੇ ਸਹਿਯੋਗ ਨਾਲ ਇਹ ਗਊਸ਼ਾਲਾ ਜਿਹੜੀ ਹੈਗੀ ਹੈ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਤੁਹਾਨੂੰ ਸਭ ਨੂੰ ਬੇਨਤੀ ਕਰਦੇ ਹਾਂ ਅਸੀਂ ਗਊਸ਼ਾਲਾ ਮੈਨੇਜਮੈਂਟ ਵੱਲੋਂ ਵੀ ਸਾਨੂੰ ਵੱਧ ਤੋਂ ਵੱਧ ਤੂੜੀ, ਕਣਕ ਇਸ ਸਮੇਂ ਯਾਨੀ ਕਿ ਵੀ ਇਹਦੀ ਜ਼ਰੂਰਤ ਹੈ, ਕਿਉਂਕਿ ਇਹ ਸਾਲ ਵਾਸਤੇ ਅਸੀਂ ਪੂਰਾ ਇਹ ਇਕੱਠਾ ਕਰਕੇ ਰੱਖਦੇ ਹਾਂ। ਤੇ ਸਾਰੇ ਹੀ ਗਊ ਭਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜਿਹੜਾ ਹੈਗਾ ਸਾਨੂੰ ਇਸ ਵਿੱਚ ਸਹਿਯੋਗ ਦਿੱਤਾ ਜਾਵੇ ਤੂੜੀ ਵਾਸਤੇ। ਜਿਵੇਂ ਕਿ ਤੂੜੀ ਦੀ ਟਰਾਲੀ ਲਗਭਗ 2000 ਰੁਪਏ ਦੀ ਜਿਹੜੀ ਟਰਾਲੀ ਜਿਹੜੀ ਹੈਗੀ ਹੈ ਬਣ ਰਹੀ ਹੈ। ਤੇ ਜਿੱਥੇ ਵੀ ਸਾਡੇ ਆਵਾਜ਼ ਆ ਰਹੀ ਹੈ, ਸਾਡੀ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਾਂ ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਤੁਹਾਨੂੰ ਅਸੀਂ ਜਿਹੜਾ ਹੈਗਾ ਗੂਗਲ ਪੇ ਨੰਬਰ ਜਾਂ ਜਿਹੜੀ ਕਿ ਵੀ ਇੱਥੋਂ ਦਾ ਗਊਸ਼ਾਲਾ ਦਾ ਸਕੈਨਰ ਹੈ, ਉਹ ਵੀ ਇਹਦੇ ਵਿੱਚ ਸ਼ੇਅਰ ਕਰ ਦਾਂਗੇ। ਤੇ ਸਭ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇਹਦੇ ਵਿੱਚ ਸਹਿਯੋਗ ਦਈਏ ਔਰ ਗਊ ਮਾਤਾ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਪਾ ਕੇ ਗਊ ਮਾਤਾ ਨੂੰ ਹੋਰ ਵੱਧ ਵਧੀਆ ਆਪਣੇ ਇੱਥੇ ਸੇਵਾ ਹੋ ਸਕੇ। ਇੰਨੀ ਤੁਹਾਡੇ ਨਾਲ ਬੇਨਤੀ ਕਰਨ ਵਾਸਤੇ ਅੱਜ ਅਸੀਂ ਬੇਨਤੀ ਕਰ ਰਹੇ ਹਾਂ। ਜੈ ਗਊ ਮਾਤਾ, ਜੈ ਗੋਪਾਲ।
ਸ੍ਰੀ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ ਦੇ ਅਹੁਦੇਦਾਰ ਸਾਰੇ ਇਲਾਕੇ ਨੂੰ ਬੇਨਤੀ ਕਰਦੇ ਹਨ ਕਿ ਵੱਧ ਤੋਂ ਵੱਧ ਗਊਸ਼ਾਲਾ ਨੂੰ ਤੂੜੀ ਦਿਓ, ਹਰਾ ਦਿਓ ਤੇ ਦਾਨ ਦਿਓ, ਵੱਧ ਤੋਂ ਵੱਧ ਦਾਨ ਦਿਓ। ਇਹ ਸਾਰਾ ਗਊ ਮਾਤਾ ਤੁਹਾਡੇ ਵਾਸਤੇ ਸਹਾਇਕ ਹੋਊਗੀ ਅਤੇ ਗਊ ਮਾਤਾ ਦੀ ਜੈ। ਜੈ ਗਊ ਮਾਤਾ, ਜੈ ਬਜਰੰਗ।
ਸ਼੍ਰੀ ਕ੍ਰਿਸ਼ਨਾ ਬੇਸਹਾਰਾ ਗਊਸ਼ਾਲਾ, ਭਿੱਖੀ ਰੋਡ Budhlada ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਊ ਮਾਤਾ ਲਈ ਤੂੜੀ ਇਕੱਠੀ ਕੀਤੀ ਜਾ ਰਹੀ ਹੈ।
ਪਿੰਡਾਂ ਵਿੱਚੋਂ ਤੇ ਸ਼ਹਿਰ ਵਿੱਚੋਂ ਬਹੁਤ ਸਹਿਯੋਗ ਮਿਲ ਰਿਹਾ ਹੈ। ਫਿਰ ਵੀ ਸਾਡੀ ਬੇਨਤੀ ਹੈ ਦਾਨੀ ਸੱਜਣਾਂ ਨੂੰ ਕਿ ਵੱਧ ਤੋਂ ਵੱਧ ਦਾਨ ਦੇ ਕੇ ਇਸ ਅਭਿਆਨ ਦੇ ਵਿੱਚ, ਤੂੜੀ ਇਕੱਠੀ ਕਰਨ ਦੇ ਇਸ ਅਭਿਆਨ ਦੇ ਵਿੱਚ ਸਹਿਯੋਗ ਦਿੱਤਾ ਜਾਵੇ। ਇਹ ਸਹਿਯੋਗ ਤੂੜੀ ਦੇ ਰੂਪ ਵਿੱਚ ਵੀ ਹੋ ਸਕਦਾ ਹੈ, ਹਰੇ ਦੇ ਰੂਪ ਵਿੱਚ ਵੀ ਹੋ ਸਕਦਾ ਹੈ ਤੇ ਕੈਸ਼ ਦੇ ਰੂਪ ਵਿੱਚ ਵੀ ਜਾਂ ਚੈੱਕ ਦੇ ਰੂਪ ਵਿੱਚ, ਜਿਸ ਤਰ੍ਹਾਂ ਵੀ ਕੋਈ ਦਾਨੀ ਸੱਜਣ ਦੇਣਾ ਚਾਹੁੰਦੇ ਨੇ, ਉਹ ਦਾਨ ਦੇ ਕੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਗਊ ਮਾਤਾ, ਜੈ ਗੋਪਾਲ।